ਜੇਕਰ ਤੁਸੀਂ ਵੀ Holi ਖੇਡਣ ਦੇ ਸ਼ੌਕੀਨ ਹੋ ਤਾਂ ਇਹ ਖਬਰ ਜ਼ਰਾ ਧਿਆਨ ਨਾਲ ਸੁਣ ਲਵੋ। ਜੀ ਹਾਂ, ਪੰਜਾਬ ਪੁਲਿਸ ਵੱਲੋਂ ਹੁੱਲੜਬਾਜ਼ਾਂ ਦੇ ਲਈ ਹੈ Holi ਨੂੰ ਲੈ ਕੇ ਵਿਸ਼ੇਸ਼ ਜਿਹੜੀਆਂ ਗਾਈਡਲਾਈਨਸ ਜਾਰੀ ਕਰ ਦਿੱਤੀਆਂ ਗਈਆਂ ਨੇ। ਜੀ ਹਾਂ, ਹੁਣ ਹੁੱਲੜਬਾਜ਼ਾਂ ਨੂੰ ਬਖਸ਼ਿਆ ਨਹੀਂ ਜਾਵੇਗਾ ਜਿਹੜੇ Holi ਦੇ ਮੌਕੇ ਤੇ ਹੈ ਜਿਹੜੀ ਹੁੱਲੜਬਾਜ਼ੀ ਕਰਦੇ ਨੇ। ਰੈਸਟੋਰੈਂਟ ਸੰਚਾਲਕਾਂ ਦੇ ਖਿਲਾਫ ਵੀ ਹੈ ਜਿਹੜਾ ਕਾਰਵਾਈ ਕੀਤੀ ਜਾਵੇਗੀ ਜੇਕਰ ਕੋਈ ਹੁੱਲੜਬਾਜ਼ਾਂ ਨੂੰ ਪ੍ਰਮੋਟ ਕਰਦਾ ਹੈ। ਦੱਸ ਦਈਏ ਕਿ ਨਾਕੇ ਹੈ ਜਿਹੜੇ ਲਗਾਤਾਰ 50 ਵਿਸ਼ੇਸ਼ ਨਾਕੇ ਪੰਜਾਬ ਭਰ ਦੇ ਵਿੱਚ ਲਗਾਏ ਜਾਣਗੇ। ਸ਼ਰਾਰਤੀ ਅਨਸਰਾਂ ਲਈ ਹੈ ਜਿਹੜਾ ਰੋਡ ਮੈਪ ਵੀ ਤਿਆਰ ਕੀਤਾ ਗਿਆ ਹੈ, ਕਿਉਂਕਿ ਹੁਣ ਹੁੱਲੜਬਾਜ਼ਾਂ ਦੀ Holi ਦੇ ਮੌਕੇ ਖੈਰ ਨਹੀਂ ਹੈ। ਅਕਸਰ ਦੇਖਿਆ ਜਾਂਦਾ ਹੈ ਕਿ Holi ਦੀ ਆੜ ਦੇ ਵਿੱਚ ਕਈ ਨੌਜਵਾਨ ਹੁੱਲੜਬਾਜ਼ੀ ਕਰਦੇ ਨੇ, ਸੜਕਾਂ ਤੇ ਟੋਲੀਆਂ ਬਣਾ ਬਣਾ ਕੇ ਘੁੰਮਦੇ ਨੇ ਅਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ। ਰੈਸਟੋਰੈਂਟ ਸੰਚਾਲਕਾਂ ਖਿਲਾਫ ਵੀ ਕਾਰਵਾਈ ਕਰਨ ਦੇ ਲਈ ਇਹ ਜਿਹੜੀਆਂ ਵੱਖਰੀਆਂ ਟੀਮਾਂ ਬਣਾਈਆਂ ਗਈਆਂ ਨੇ, ਜਿਹੜੇ ਕਿ Holi ਦੇ ਮੌਕੇ ਤੇ ਤਰ੍ਹਾਂ ਤਰ੍ਹਾਂ ਦੇ ਇਵੈਂਟਸ ਹੈ ਜਿਹੜੇ ਆਯੋਜਿਤ ਕਰਦੇ ਨੇ ਅਤੇ ਉਸ ਮੌਕੇ ਤੇ ਕਈ ਵਾਰ ਕਈ ਵਾਰਦਾਤਾਂ ਵੀ ਸਾਹਮਣੇ ਆ ਜਾਂਦੀਆਂ ਨੇ। ਸੋ ਸ਼ਰਾਰਤੀ ਅਨਸਰਾਂ ਲਈ ਰੋਡ ਮੈਪ ਤਿਆਰ ਕਰ ਦਿੱਤਾ ਗਿਆ ਹੈ। 50 ਵਿਸ਼ੇਸ਼ ਨਾਕੇ ਹੈ ਜਿਹੜੇ ਲਗਾਏ ਜਾਣਗੇ। Holi ਮੌਕੇ ਹੈ ਜਿਹੜਾ ਹੁਣ ਕਿਸੇ ਨੂੰ ਵੀ ਹੁੱਲੜਬਾਜ਼ੀ ਨਹੀਂ ਕਰਨ ਦਿੱਤੀ ਜਾਵੇਗੀ ਅਤੇ ਨਾ ਹੀ ਚਲਾਨ ਤੋਂ ਹੁੱਲੜਬਾਜ਼ ਬਚ ਸਕਣਗੇ। ਹਰ ਰੈਸਟੋਰੈਂਟ ਤੇ ਪੁਲਿਸ ਦੀ ਪੈਣੀ ਨਜ਼ਰ ਹੋਵੇਗੀ ਅਤੇ ਰੈਸਟੋਰੈਂਟ ਸੰਚਾਲਕਾਂ ਦੇ ਖਿਲਾਫ ਹੈ ਜਿਹੜਾ ਵੱਖਰੀ ਟੀਮ ਵੀ ਬਣਾ ਦਿੱਤੀ ਗਈ ਹੈ Holi ਦੇ ਮੌਕੇ ਹੁੱਲੜਬਾਜ਼ਾਂ ਤੇ ਲਗਾਮ ਕੱਸਣ ਦੇ ਲਈ। ਸੋ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਆ ਜਿਹੜੇ ਵਿਸ਼ੇਸ਼ ਨਾਕੇ ਆ ਲਗਾਏ ਜਾਣਗੇ। ਰੋਡ ਮੈਪ ਵੀ ਤਿਆਰ ਹੋ ਚੁੱਕਾ ਹੈ। ਕਿਸੇ ਵੀ ਤਰ੍ਹਾਂ ਦੀ ਜੇਕਰ ਕੋਈ ਵਾਰਦਾਤ ਹੁੰਦੀ ਹੈ, ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਹੁੱਲੜਬਾਜ਼ਾਂ ਤੇ ਪੁਲਿਸ ਦੀ ਪੈਣੀ ਨਜ਼ਰ ਰਹੇਗੀ। ਸੋ ਹਰ ਰੈਸਟੋਰੈਂਟ ਤੇ ਵੀ ਪੁਲਿਸ ਦੀ ਨਜ਼ਰ ਰਹੇਗੀ। ਸੜਕਾਂ ਤੇ, ਇਲਾਕਿਆਂ ਦੇ ਵਿੱਚ, ਗਲੀ ਮੁਹੱਲਿਆਂ ਦੇ ਵਿੱਚ ਵੀ ਜਿਹੜੀਆਂ ਟੀਮਾਂ ਪੁਲਿਸ ਦੀਆਂ ਪਹੁੰਚਣਗੀਆਂ, ਦੇਖਣਗੀਆਂ ਕਿ ਕਿਤੇ ਕੋਈ ਹੁੱਲੜਬਾਜ਼ੀ ਜਾਂ ਕੋਈ ਸ਼ਰਾਰਤੀ ਅਨਸਰ ਕੋਈ ਵੀ Holi ਦੀ ਆੜ ਦੇ ਵਿੱਚ ਲੋਕਾਂ ਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰ ਰਿਹਾ। ਸੋ ਸਵੇਰ ਦੇ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਹੈ ਨਾਕੇ ਲਗਾਏ ਜਾਣਗੇ। 50 ਵਿਸ਼ੇਸ਼ ਨਾਕੇ ਹੈ ਜਿਹੜੇ ਵੱਖ-ਵੱਖ ਥਾਵਾਂ ਤੇ ਲਗਾਏ ਜਾਣਗੇ। ਥਾਂ-ਥਾਂ ਤੇ ਪੁਲਿਸ ਦਾ ਪਹਿਰਾ ਹੋਵੇਗਾ ਅਤੇ ਹਰ ਥਾਂ ਤੇ, ਹਰ ਗਲੀ ਮੁਹੱਲੇ ਤੇ ਪੁਲਿਸ ਦੀ ਪੈਣੀ ਨਜ਼ਰ ਹੋਵੇਗੀ। ਸੋ ਹੁੱਲੜਬਾਜ਼ਾਂ ਦੀ Holi ਦੇ ਮੌਕੇ ਹੁਣ ਖੈਰ ਨਹੀਂ।